ਤੇ ਪਿੰਡ ਵਿੱਚ ਛੱਪੜ ਦੇ ਪਾਣੀ ਦਾ ਨਿਕਾਸ ਨਹੀਂ ਹੈਗਾ, ਪਾਣੀ ਸਾਡੇ ਕਮਰਿਆਂ ਤੱਕ ਪਹੁੰਚ ਰਿਹਾ ਵਾ। ਸਾਨੂੰ ਬਹੁਤ ਤੰਗੀ ਆ, ਗਲੀਆਂ 'ਚ ਪਾਣੀ ਖਲੋਤਾ ਵਾ। ਸਾਨੂੰ ਪਾਣੀ ਦੇ ਨਿਕਾਸ ਨਾਲ ਮਤਲਬ ਆ, ਸਾਡੇ ਪਾਣੀ ਦਾ ਹੱਲ ਹੋਣਾ ਚਾਹੀਦਾ ਵਾ। ਸਾਡੇ ਗਲੀਆਂ 'ਚ ਪਾਣੀ ਨਹੀਂ ਖਲੋਣਾ ਚਾਹੀਦਾ, ਨਾਲੀਆਂ 'ਚ ਪਾਣੀ ਖਲੋਤਾ ਦਾ, ਗੰਦੇ ਮੱਛਰ ਕਰਕੇ ਬਿਮਾਰੀਆਂ ਪੈਦਾ ਹੋਣ ਦੀਆਂ।
ਇਹਦੀ ਪ੍ਰੋਬਲਮ ਆ ਪਾਣੀ, ਛੱਪੜ ਦਾ ਪਾਣੀ, ਪਿੰਡ ਦਾ ਪਾਣੀ ਕਿਸੇ ਪਾਸੇ ਨਹੀਂ ਜਾਂਦਾ। ਸਾਡੀ ਕਿਹੜੀ ਗੱਲੋਂ ਦੀ ਸੁਣਾਈ ਹੋਣ ਦੇ ਦੀ? ਸਾਡਾ ਪਾਣੀ ਦੇ ਅੰਦਰ ਜਾਂਦਾ ਦਾ, ਸਾਡੀਆਂ ਪੇਟੀਆਂ ਤੱਕ ਪਾਣੀ ਅੰਦਰ ਚਲ ਗਿਆ, ਸਾਡਾ ਦਾਜ ਤੱਕ ਸਾਰਾ ਖਰਾਬ ਹੋ ਗਿਆ, ਸਾਡੇ ਗਲ ਕੇ ਬੈੱਡ ਗਲ ਗਏ। ਦਿਹਾੜੀਦਾਰ ਅਸੀਂ ਬੰਦੇ, ਅਸੀਂ ਕਿੱਥੋਂ ਕਦੇ ਕਰੀਏ? ਸਾਡੇ ਚਾਰ ਚਾਰ ਗਲੀਆਂ ਨੀ ਇਹ ਘਰ ਵਾ ਸਾਡੇ, ਅਸੀਂ ਕਿੱਥੋਂ ਕਰੀਏ?
21 ਕਿੱਲੇ ਛੱਪੜ ਆ ਤੇ ਕਾਫੀ ਛੱਪੜ ਪੂਰਿਆ ਗਿਆ ਤੇ ਲੋਕਾਂ ਨੂੰ ਬੜੀ ਪ੍ਰੋਬਲਮ ਆਉਂਦੀ ਆ। ਪਾਣੀ ਲੋਕਾਂ ਦੇ ਘਰ ਵਿੱਚ ਖੜਾ ਵਾ। ਤੇ ਪਹਿਲੇ ਵੀ ਅਸੀਂ ਨਿਸ਼ਾਨਦੇਹੀ ਵਾਸਤੇ ਗਰਦੌਰ ਸਾਹਿਬ ਨੂੰ ਸੱਦਿਆ ਜਾਂ ਨਿਸ਼ਾਨਦੇਹੀ ਕਰਕੇ ਕੋਈ ਮਸਲੇ ਦਾ ਹੱਲ ਕੀਤਾ ਜਾਵੇ, ਜਿਹੜੀ ਖਾਲੀ ਜਗ੍ਹਾ ਉਹਨੂੰ ਪਟਾ ਕੇ ਉੱਥੇ ਪਾਣੀ ਸੁੱਟਿਆ ਜਾਵੇ। ਤੇ ਇਹਦੇ ਵਿੱਚ ਗਰਦੌਰ ਸਾਹਿਬ ਆਏ ਸੀ, ਪਿਛਲੀ ਵਾਰੀ ਵੀ ਡੱਕਿਆ ਗਿਆ, ਹੁਣ ਵੀ ਡੱਕਿਆ ਗਿਆ ਵਾ। ਪੁਲਿਸ ਪ੍ਰੋਟੈਕਸ਼ਨ ਵੀ ਮਿਲੀ ਆ, ਉਹ ਪੁਲਿਸ ਵੀ ਨਹੀਂ ਆਈ। BDO ਦਫ਼ਤਰ ਵੀ ਚਿੱਠੀ ਕੱਢੀ ਆ, ਉਹਨਾਂ ਚੋਂ ਵੀ ਕੋਈ ਨਹੀਂ ਆਇਆ।
ਅੱਜ ਅਸੀਂ ਜਦੋਂ ਉੱਤੇ ਨਿਸ਼ਾਨਦੇਹੀ ਕਰ ਆਪਣਾ ਸਾਰਾ ਰਿਕਾਰਡ ਫੀਡ ਕਰਕੇ ਬਾਅਦ ਚ ਅਸੀਂ ਮਾਨਯੋਗ SHO ਸਾਹਿਬ ਤੋਂ ਆਏ ਹਾਂ ਅਸੀਂ ਵੀ ਸਾਨੂੰ ਫੋਰਸ ਚਾਹੀਦੀ ਆ। ਜਦੋਂ ਇੱਥੇ ਆ ਕੇ ਦੇਖਿਆ, ਉਹਦੇ ਜਿਹੜੇ ਕਬਜ਼ੇ ਵਾਲੀ ਜਗ੍ਹਾ ਵਾ, ਉਹਦੇ ਵਿੱਚ ਘੱਟੋ ਘੱਟ 20 ਆਦਮੀ ਆ ਜਿਹਨਾਂ ਨੇ ਕਬਜ਼ਾ ਕੀਤਾ ਵਾ।
ਮਾਨ ਸਾਹਿਬ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਇਹ ਚੀਜ਼ ਦੇ ਉੱਤੇ ਕਿਉਂ ਨਹੀਂ ਸਖਤ ਹੋ ਰਹੇ ਵੀ ਇਹ ਮਹਿਕਮਾ ਤੁਹਾਡਾ ਕਿਉਂ ਨਹੀਂ ਪਹੁੰਚਿਆ? ਇਹਨਾਂ ਨੂੰ ਕਿੰਨੇ ਕਿੰਨੇ ਪ੍ਰੈਸ਼ਰ ਪਾਇਆ? ਕਿਉਂ ਨਹੀਂ ਆਇਆ ਤੁਹਾਡਾ ਪੁਲਿਸ ਪ੍ਰਸ਼ਾਸਨ? ਕਿਉਂ ਨਹੀਂ ਆਇਆ ਤੁਹਾਡਾ BDO ਸਾਹਿਬ? ਕਿਉਂ ਨਹੀਂ ਆਇਆ ਤੁਹਾਡਾ ਤਹਿਸੀਲਦਾਰ ਸਾਹਿਬ? ਕੀ ਕਾਰਨ ਹੈ? ਕਿਹਦਾ ਪ੍ਰੈਸ਼ਰ ਇਹਦੇ ਉੱਤੇ? ਇੱਕ ਪਾਸੇ ਸਾਰਾ ਪਿੰਡ, ਇੱਕ ਪਾਸੇ ਪੰਚਾਇਤ ਦਾ ਮਤਾ, ਇੱਕ ਪਾਸੇ 10,000 ਵੋਟ। ਇਹ ਇੱਥੇ ਅੱਧਾ ਪਿੰਡ ਪਾਣੀ ਦੇ ਗਲੀਆਂ ਦੇ ਵਿੱਚ ਪਾਣੀ, ਮੱਛਰ ਆ ਪਿੰਡ ਦੇ ਵਿੱਚ, ਇੰਨਾ ਤੰਗ ਪਰੇਸ਼ਾਨ ਲੋਕ ਹੋ ਰਹੇ ਨੇ, ਨਿਕਾਸੀ ਦਾ ਸਾਧਨ ਹੀ ਕੋਈ ਨਹੀਂ ਰਹਿ ਗਿਆ ਤਿੱਬੜ ਦੇ ਵਿੱਚ।
ਤੇ ਸਾਡੀ ਇਹੋ ਹੀ ਬੇਨਤੀ ਆ ਪ੍ਰਸ਼ਾਸਨ ਅਗਾੜੀ ਵੀ ਇਹ ਮੇਰੇ ਪਿੰਡ ਦੇ ਮਸਲਾ ਹੱਲ ਕੀਤਾ ਜਾਏ। ਪਾਣੀ ਲੋਕਾਂ ਦੇ ਘਰਾਂ 'ਚ ਖਲੋਤਾ ਵਾ, ਮੱਛਰ ਬੜਾ ਹੋ ਗਿਆ, ਬਿਮਾਰੀਆਂ ਲੱਗਣ ਡੀਆਂ ਲੋਕਾਂ ਨੂੰ, ਇਹਦਾ ਜਲਦ ਤੋਂ ਜਲਦ ਹੱਲ ਕਰਵਾਇਆ ਜਾਏ। ਇਹ ਤਕਰੀਬਨ 100-150 ਘਰ ਵਾ, 100-150 ਘਰ ਵਾ ਜਿਹੜਾ ਪਾਣੀ 'ਚ ਡੁੱਬਾ ਪਿਆ ਵਾ।
ਉੱਥੇ ਜਿਹੜੀ ਸਥਿਤੀ ਜਿਹੜੀ ਜ਼ਿਆਦਾ ਖਤਰੇ ਵਾਲੀ ਬਣਦੀ, ਅਸੀਂ SHO ਸਾਹਿਬ ਨੇ ਸਲਾਹ ਕੀਤੀ ਵੀ ਸਾਨੂੰ ਫੋਰਸ ਜਿਹੜੀ ਇਹਦੀ ਵੱਧ ਚਾਹੀਦੀ ਆ। ਵੱਧ ਫੋਰਸ ਕਰਕੇ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਲਿਖਾਂਗੇ ਵੀ ਸਾਨੂੰ ਵੱਧ ਫੋਰਸ ਚਾਹੀਦੀ ਹੈ, ਨਾਲ ਇਹਦੇ ਸਾਨੂੰ ਮੈਜਿਸਟਰੇਟ ਚਾਹੀਦਾ ਵਾ, ਤਾਂ ਜੋ ਜੇ ਕੋਈ ਹਾਲਾਤ ਉਹੋ ਜਿਹੇ ਬਣਨ ਉੱਥੇ, ਜੇ ਕੋਈ ਖਤਰੇ ਵਾਲੀ ਗੱਲ ਹੋਵੇ ਤਾਂ ਕਾਰਵਾਈ ਕੀਤੀ ਜਾ ਸਕੇ।
ਇਸ ਸੰਬੰਧੀ ਜਿਹੜੀ ਨਿਸ਼ਾਨਦੇਹੀ ਵਾਸਤੇ ਅਸੀਂ ਪਹਿਲਾਂ ਜਿਹੜਾ ਸੰਬੰਧਿਤ ਮਹਿਕਮਾ ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਵੀਡੀਓ ਦਫ਼ਤਰ ਵਾਲਿਆ। ਅਸੀਂ ਵੀਡੀਓ ਦਫ਼ਤਰ ਦੇ ਅਧਿਕਾਰੀ ਦੇ ਕਰਮਚਾਰੀ ਆਏ ਆ, ਸਾਡੇ ਦਫ਼ਤਰ ਦੇ ਪਟਵਾਰੀ ਵੀ ਆਏ ਆ, ਨਾਲ ਮੈਂ ਖੁਦ ਆਇਆ। ਅਸੀਂ ਇੱਥੇ ਆ ਕੇ ਜਦੋਂ ਉਹਦੇ ਪਿੰਡ ਦੇ ਨਿਸ਼ਾਨਦੇਹੀ ਕਰਨ ਲੱਗੇ, ਪਹਿਲਾਂ ਵੀ ਇੱਕ ਵਾਰੀ ਨਿਸ਼ਾਨਦੇਹੀ ਕਰਨ ਆਏ ਤੇ ਉਦੋਂ ਲੜਾਈ ਝਗੜਾ ਹੋਣ ਦਾ ਖਤਰਾ ਦੇਖ ਕੇ ਤੇ ਪੁਲਿਸ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਲਿਖਿਆ, ਸਾਨੂੰ ਫੋਰਸ ਮਿਲ ਗਈ ਸੀ। ਅੱਜ ਅਸੀਂ ਜਦੋਂ ਉੱਥੇ ਨਿਸ਼ਾਨਦੇਹੀ ਕਰ ਆਪਣਾ ਸਾਰਾ ਰਿਕਾਰਡ ਫੀਡ ਕਰਕੇ ਬਾਅਦ ਚ ਅਸੀਂ ਮਾਨਯੋਗ SHO ਸਾਹਿਬ ਤੋਂ ਆਏ ਅਸੀਂ ਵੀ ਸਾਨੂੰ ਫੋਰਸ ਚਾਹੀਦੀ ਹੈ। ਜਦੋਂ ਇੱਥੇ ਆ ਕੇ ਦੇਖਿਆ, ਉਹਦੇ ਜਿਹੜੇ ਕਬਜ਼ੇ ਵਾਲੀ ਜਗ੍ਹਾ ਵਾ, ਉਹਦੇ ਵਿੱਚ ਘੱਟੋ ਘੱਟ 20 ਆਦਮੀ ਹੈ ਜਿਹਨਾਂ ਨੇ ਕਬਜ਼ਾ ਕੀਤਾ ਵਾ। ਉੱਥੇ ਜਿਹੜੀ ਸਥਿਤੀ ਜਿਹੜੀ ਜ਼ਿਆਦਾ ਖਤਰੇ ਵਾਲੀ ਬਣਦੀ, ਅਸੀਂ SHO ਸਾਹਿਬ ਨੇ ਸਲਾਹ ਕੀਤੀ ਵੀ ਸਾਨੂੰ ਫੋਰਸ ਜਿਹੜੀ ਇਹਦੀ ਵੱਧ ਚਾਹੀਦੀ ਆ। ਵੱਧ ਫੋਰਸ ਕਰਕੇ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਲਿਖਾਂਗੇ ਵੀ ਸਾਨੂੰ ਵੱਧ ਫੋਰਸ ਚਾਹੀਦੀ ਹੈ, ਨਾਲ ਇਹਦੇ ਸਾਨੂੰ ਮੈਜਿਸਟ੍ਰੇਟ ਚਾਹੀਦਾ ਵਾ, ਤਾਂ ਜੋ ਜੇ ਕੋਈ ਹਾਲਾਤ ਉਹੋ ਜਿਹੇ ਬਣਨ ਉੱਥੇ, ਜੇ ਕੋਈ ਖਤਰੇ ਵਾਲੀ ਗੱਲ ਹੋਵੇ ਤਾਂ ਕਾਰਵਾਈ ਕੀਤੀ ਜਾ ਸਕੇ। ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਜਿਹੜੇ ਸਾਨੂੰ ਫੋਰਸ ਦਿੱਤੀ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਫੋਰਸ ਇੱਥੇ ਜਿਹੜੀ ਘੱਟੋ ਘੱਟ 100 ਤੋਂ 200 ਆਦਮੀ ਚਾਹੀਦਾ ਸਾਨੂੰ ਫੋਰਸ ਦਾ। ਘਰਾਂ ਵਿੱਚ ਜਾਣਾ ਵਾ, ਅਸੀਂ ਘਰਾਂ ਵਿੱਚ ਜਾ ਕੇ ਸਥਿਤੀ ਕਰਨੀ, ਕੋਈ ਵੀ ਕਿਸੇ ਤਰ੍ਹਾਂ ਦੇ ਹਾਲਾਤ ਵੀ ਬਣ ਸਕਦੇ, ਹਾਲਾਤਾਂ ਨੂੰ ਸੰਭਲਣ ਲਈ ਸਾਨੂੰ ਮੈਜਿਸਟ੍ਰੇਟ ਚਾਹੀਦਾ।
ਇਹ ਸਾਡਾ ਪਿੰਡ GURDASPUR ਤੋਂ ਸਭ ਤੋਂ ਵੱਡਾ ਪਿੰਡ ਤਿੱਬੜ ਆ ਤੇ ਮੇਰਾ ਨਾਮ ਸੁਰਿੰਦਰ ਸਿੰਘ ਆ, ਮੇਰੇ ਘਰ ਦੇ ਸਰਪੰਚ ਆ। ਤੇ ਮੇਰੇ ਪਿੰਡ ਦੇ ਟੋਟਲ 21 ਕਨਾਲ ਛੱਪੜ ਵਾ ਤੇ ਕਾਫੀ ਛੱਪੜ ਪੂਰੇ ਗਏ ਆ। 21 ਕਿੱਲੇ ਛੱਪੜ ਆ ਤੇ ਕਾਫੀ ਛੱਪੜ ਪੂਰਿਆ ਗਿਆ ਤੇ ਲੋਕਾਂ ਨੂੰ ਬੜੀ ਪ੍ਰੋਬਲਮ ਆਉਂਦੀ ਆ, ਪਾਣੀ ਲੋਕਾਂ ਦੇ ਘਰ ਵਿੱਚ ਖੜਾ ਵਾ। ਤੇ ਪਹਿਲੇ ਵੀ ਇਹ ਨਿਸ਼ਾਨਦੇਹੀ ਵਾਸਤੇ ਗਰਦੌਰ ਸਾਹਿਬ ਨੂੰ ਸੱਦਿਆ ਜਾਂ ਨਿਸ਼ਾਨਦੇਹੀ ਕਰਕੇ ਕੋਈ ਮਸਲੇ ਦਾ ਹੱਲ ਕੀਤਾ ਜਾਵੇ, ਜਿਹੜੀ ਖਾਲੀ ਜਗ੍ਹਾ ਉਹਨੂੰ ਪਟਾ ਕੇ ਉੱਥੇ ਪਾਣੀ ਸੁੱਟਿਆ ਜਾਵੇ। ਤੇ ਇਹਦੇ ਵਿੱਚ ਗਰਦੌਰ ਸਾਹਿਬ ਆਏ ਸੀ, ਪਿਛਲੀ ਵਾਰੀ ਵੀ ਡੱਕਿਆ ਗਿਆ, ਹੁਣ ਵੀ ਡੱਕਿਆ ਗਿਆ ਵਾ। ਪੁਲਿਸ ਪ੍ਰੋਟੈਕਸ਼ਨ ਵੀ ਮਿਲੀ ਆ, ਉਹ ਪੁਲਿਸ ਵੀ ਨਹੀਂ ਆਈ। BDO ਦਫ਼ਤਰ ਵੀ ਚਿੱਠੀ ਕੱਢੀ ਆ, ਉਹਨਾਂ ਚੋਂ ਵੀ ਕੋਈ ਨਹੀਂ ਆਇਆ। ਤੇ ਸਾਡੀ ਇਹੋ ਬੇਨਤੀ ਆ ਪ੍ਰਸ਼ਾਸਨ ਅਗਾੜੀ ਵੀ ਇਹ ਮੇਰੇ ਪਿੰਡ ਦੇ ਮਸਲਾ ਹੱਲ ਕੀਤਾ ਜਾਏ। ਪਾਣੀ ਲੋਕਾਂ ਦੇ ਘਰਾਂ 'ਚ ਖਲੋਤਾ ਵਾ, ਮੱਛਰ ਬੜਾ ਹੋ ਗਿਆ, ਬਿਮਾਰੀਆਂ ਲੱਗਣ ਡੀਆਂ ਲੋਕਾਂ ਨੂੰ, ਇਹਦਾ ਜਲਦ ਤੋਂ ਜਲਦ ਹੱਲ ਕਰਵਾਇਆ ਜਾਏ। ਇਹ ਤਕਰੀਬਨ 100-150 ਘਰ ਵਾ, 100-150 ਘਰ ਵਾ ਜਿਹੜਾ ਪਾਣੀ 'ਚ ਡੁੱਬਾ ਪਿਆ ਵਾ ਤੇ ਕੋਈ ਨਾਲਾ ਵੀ ਨਹੀਂ ਵਧੀਆ, ਸਾਰਾ ਬਲੋਕ ਜਿਹਾ ਹੋਇਆ ਵਾ ਤੇ ਕੋਈ ਬਹੁਤ ਗੰਦਗੀ ਪਈ ਆ। ਤੇ ਇਹ ਰੋਜ਼ ਹੀ ਸਾਡੇ ਘਰਾਂ 'ਚ ਆਉਂਦੇ ਆ ਤੇ ਸਾਡੇ ਕੋਲ ਕੋਈ ਹੱਲ ਨਹੀਂ ਹੈ, ਛੱਪੜ ਨੂੰ ਮਤਲਬ ਖਾਲੀ ਕਰਾ ਕੇ ਤੇ ਕੀ ਤੁਹਾਡਾ ਤੁਸੀਂ ਮੀਡੀਆ ਹੀ, ਤੁਸੀਂ ਆਵਾਜ਼ ਉਹਨਾਂ ਤੱਕ ਖੜੇ, ਉਹਨਾਂ ਨੂੰ ਪੁੱਛੋ ਕਿ ਤੁਸੀਂ ਕਿਉਂ ਨਹੀਂ ਆਏ। ਪਤਾ ਨਹੀਂ, ਮੈਂ ਨਹੀਂ ਕਹਿ ਸਕਦਾ, ਉਹਨਾਂ ਨੂੰ ਪੁੱਛੋ ਵੀ ਉਹ ਕਿਉਂ ਨਹੀਂ ਆਏ, ਉਹਨਾਂ ਨੂੰ ਕੀ ਪ੍ਰੈਸ਼ਰ ਹੈ ਜੋ ਤੁਹਾਨੂੰ ਚਿੱਠੀਆਂ ਆਈ, ਸਾਨੂੰ 2-3 ਘੰਟੇ ਹੋ ਗਏ ਉਡੀਕਦੇ ਨੂੰ।
ਅੱਜ ਵੀ ਕੌਣ
ਤੇ ਫਿਰ ਜੋ ਹੁੰਦਾ ਪ੍ਰਸ਼ਾਸਨ ਵੀ ਧਰਨਾ ਲਾਵਾਂਗੇ, ਸੜਕਾਂ ਰੋਕਾਂਗੇ, ਫਿਰ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ।
ਪਿੰਡ ਵਾਲੇ ਕੀ ਕਹਿਣਾ ਚਾਹੋਗੇ ਵੀ ਇੰਨੀ ਗੰਦਗੀ ਫੈਲੀ, 100 ਪਿੰਡ ਡੁੱਬਾ ਪਿਆ?
ਮੇਰਾ ਨਾਮ
ਤੇ ਪਿੰਡ ਵਿੱਚ ਛੱਪੜ ਦੇ ਪਾਣੀ ਦਾ ਨਿਕਾਸ ਨਹੀਂ ਹੈਗਾ, ਪਾਣੀ ਸਾਡੇ ਕਮਰਿਆਂ ਤੱਕ ਪਹੁੰਚ ਰਿਹਾ ਵਾ। ਸਾਨੂੰ ਬਹੁਤ ਤੰਗੀ ਹੈ, ਗਲੀਆਂ 'ਚ ਪਾਣੀ ਖਲੋਤਾ ਵਾ। ਸਾਨੂੰ ਪਾਣੀ ਦੇ ਨਿਕਾਸ ਨਾਲ ਮਤਲਬ ਆ, ਸਾਡੇ ਪਾਣੀ ਦਾ ਹੱਲ ਹੋਣਾ ਚਾਹੀਦਾ ਵਾ। ਸਾਡੇ ਗਲੀਆਂ 'ਚ ਪਾਣੀ ਨਹੀਂ ਖਲੋਣਾ ਚਾਹੀਦਾ, ਨਾਲੀਆਂ 'ਚ ਪਾਣੀ ਖਲੋਤਾ ਵਾ, ਗੰਦੇ ਮੱਛਰ ਕਰਕੇ ਬਿਮਾਰੀਆਂ ਪੈਦਾ ਹੋਣ ਦੀਆਂ।
ਸਾਡੇ
ਅਸੀਂ ਬਹੁਤ ਤੰਗ ਆ, ਤਿੱਬੜ ਪਿੰਡ ਦੇ ਵਿੱਚ ਰਹਿਣ ਵਾਲੇ ਆ।
ਅੱਜ
ਇਸ ਕਰਕੇ ਅਸੀਂ ਇਕੱਠੇ ਹੋਏ ਵੀ ਸਾਨੂੰ ਪਾਣੀ ਦੀ ਬੜੀ ਪ੍ਰੋਬਲਮ ਆ ਰਹੀ ਹੈ। ਮਾੜੀ ਜਿਹੀ ਬਾਰਿਸ਼ ਆਉਂਦੀ ਹੈ, ਪਾਣੀ ਸਾਡੇ ਕਮਰਿਆਂ ਚ ਆਉਂਦਾ ਵਾ।
ਬਾਰਿਸ਼ ਤੋਂ ਬਿਨਾਂ ਵੀ ਪਾਣੀ
ਬਾਰਿਸ਼ ਨਹੀਂ ਆਉਂਦਾ, ਜਿਹੜਾ ਸਾਡੇ ਘਰਾਂ ਦਾ ਪਾਣੀ ਆ, ਰੋਜ਼ ਦੀ ਵਰਤੋਂ ਵਾਲਾ ਪਾਣੀ ਵੀ ਉੱਥੇ ਖਲੋਤਾ ਰਹਿੰਦਾ, ਨਿਕਾਸ ਹੈ ਨਹੀਂ ਪਾਣੀ ਦਾ। ਸਾਡੇ ਬਜ਼ੁਰਗਾਂ ਨੂੰ, ਸਾਡੇ ਬੱਚਿਆਂ ਨੂੰ ਲੰਘਣ ਦੀ ਬਹੁਤ ਤੰਗੀ ਆ ਰਹੀ ਹੈ। ਸ਼ਿਕਾਇਤ ਅੱਗੇ ਇੱਕ ਦੋ ਵਾਰੀ ਅਸੀਂ ਇਹੀ ਸਰਪੰਚ ਮੈਂਬਰਾਂ ਨੂੰ ਕਿਹਾ, ਕੋਈ ਮਸਲਾ ਨਹੀਂ ਹੱਲ ਹੋਣ ਦਾ। ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਬੇਸ਼ੱਕ ਆਣ ਕੇ ਕੋਈ ਅੱਗੇ ਵੀ ਆਣ ਕੇ ਸਾਡੇ ਪਿੰਡ ਦੇ ਵਿੱਚ, ਸਾਡੀ ਗਲੀਆਂ 'ਚ ਆਣ ਕੇ ਮੌਕਾ ਦੇਖ ਸਕਦੇ ਹੋ।
ਨਾਲੇ ਦੀ ਪ੍ਰੋਬਲਮ ਆ, ਪਾਣੀ ਛੱਪੜ ਦਾ ਪਾਣੀ, ਪਿੰਡ ਦਾ ਪਾਣੀ ਕਿਸੇ ਪਾਸੇ ਨਹੀਂ ਜਾਂਦਾ। ਸਾਡੀ ਕਿਹੜੀ ਗੱਲੋਂ ਦੀ ਸੁਣਾਈ ਹੋਣ ਦੇ ਦੀ? ਸਾਡਾ ਪਾਣੀ ਦੇ ਅੰਦਰ ਜਾਂਦਾ, ਸਾਡੀਆਂ ਪੇਟੀਆਂ ਤੱਕ ਪਾਣੀ ਅੰਦਰ ਚਲ ਗਿਆ, ਸਾਡਾ ਦਾਜ ਤੱਕ ਸਾਰਾ ਖਰਾਬ ਹੋ ਗਿਆ। ਸਾਡੇ ਗਲ ਕੇ ਬੈੱਡ ਗਲ ਗਲ ਗਏ। ਦਿਹਾੜੀਦਾਰ ਅਸੀਂ ਬੰਦੇ, ਅਸੀਂ ਕਿੱਥੋਂ ਕਦੇ ਕਰੀਏ? ਸਾਡੇ ਚਾਰ ਚਾਰ ਗਲੀਆਂ ਨੇ, ਇਹ ਘਰ ਵਾ ਸਾਡੇ, ਅਸੀਂ ਕਿੱਥੋਂ ਕਰੀਏ? ਅਸੀਂ ਸਾਡੇ ਕੋਲ ਲੰਘਿਆ ਨਹੀਂ ਜਾਂਦਾ, ਸਾਡੇ ਕੋਲ ਸੁੱਕੇ ਹੋਏ ਨਹੀਂ ਲੰਘਿਆ ਜਾਂਦਾ। ਜਦੋਂ ਬਾਰਿਸ਼ ਆਏ ਸਾਡੇ ਅੰਦਰ ਜਾਂਦਾ ਪਾਣੀ। ਆਈ ਸਾਡੇ ਪਾਣੀ ਦਾ ਨਿਕਾਸ ਕੀਤਾ, ਸਾਡੇ ਪਾਣੀ ਦਾ ਨਿਕਾਸ ਕੀਤਾ ਜਾਵੇ।
ਨਾਲੀਆਂ ਦੇ ਪਾਣੀ ਲੋਕਾਂ ਦੀਆਂ
ਗੰਦਗੀ ਭਾਜੀ ਆ ਕੇ ਸਾਡਾ ਮੌਕਾ ਦੇਖਿਆ ਜਾਏ, ਇੰਨੀ ਕੁ ਗੰਦਗੀ ਹੈ ਨਾ, ਇੰਨਾ ਕੁ ਮੱਛਰ ਆ, ਸਾਡੇ ਘਰ 'ਚ ਕੋਈ ਨਾ ਕੋਈ ਬਿਮਾਰ ਹੀ ਰਹਿੰਦਾ ਵਾ, ਲੰਘਿਆ ਨਹੀਂ ਜਾਂਦਾ, ਕੋਈ ਨਾ ਕੋਈ ਬਿਮਾਰ ਹੀ ਰਹਿੰਦਾ ਵਾ।
ਲੰਘਿਆ ਨਹੀਂ ਜਾਂਦਾ।
ਮੇਰਾ ਨਾਮ ਬਲਜੀਤ ਸਿੰਘ, ਮੈਂ ਪਿੰਡ ਤਿੱਬੜ ਤੋਂ ਪੰਚ ਹੋਣ ਦੇ ਨਾਤੇ ਸਾਡੇ ਪਿੰਡ ਦੀ 10,000 ਵੋਟ ਆ। ਡਿਸਟ੍ਰਿਕਟ GURDASPUR ਦੇ ਵਿੱਚ ਸਭ ਤੋਂ ਵੱਡਾ ਪਿੰਡ ਤਿੱਬੜ ਆ। ਇੱਥੇ 20 ਕਿੱਲਿਆਂ ਤੋਂ ਪਲੱਸ ਛੱਪੜ ਆ ਤੇ 20 ਕਨਾਲਾਂ ਥਾਂ ਨਹੀਂ ਗਾ ਇੱਥੇ ਬਚਿਆ, 20 ਕਨਾਲਾਂ ਥਾਂ ਨਹੀਂ ਬਚਿਆ। ਤੇ ਪਿੰਡ ਦੇ ਲੋਕ ਇੰਨੇ ਪਰੇਸ਼ਾਨ ਨੇ, ਘਰਾਂ ਦੇ ਗਲੀਆਂ ਦੇ ਵਿੱਚ ਗੋਡੇ ਗੋਡੇ ਪਾਣੀ ਆ। ਪੰਚਾਇਤ ਨੂੰ ਇੰਨੇ ਪਰੇਸ਼ਾਨ ਪਿੰਡ ਵਾਲੇ ਫਿਰ ਕਰਦੇ ਨੇ ਘਰਾਂ 'ਚ ਆ ਕੇ ਬਹਿ ਕੇ, ਸਾਨੂੰ ਫਿਰ ਕੋਈ ਰਾਹ ਨਹੀਂ ਲੱਭਦਾ। ਪਹਿਲਾਂ ਵੀ ਨਿਸ਼ਾਨਦੇਹੀ ਕਰਾਈ ਪਿੰਡ ਵਾਲਿਆਂ ਨੇ, ਜਿਨ੍ਹਾਂ ਨੇ ਘਰ ਬਣਾ ਲਏ ਉਹਨਾਂ ਨੇ ਰੋਕਤੀ। ਹੁਣ ਜਦੋਂ ਉਹਨਾਂ ਦੇ ਅੱਗੇ ਹੱਥ ਜੋੜਦੇ ਆ ਵੀ ਸਾਰੇ ਪਿੰਡ ਦਾ ਮਸਲਾ, ਸਾਡਾ ਨਿੱਜੀ ਕਿਸੇ ਨਾਲ ਕੋਈ ਵੈਰ ਨਹੀਂ ਹੈਗਾ, ਸਾਰੇ ਸਾਡੇ ਆਪਣੇ ਹੀ ਪਰਿਵਾਰਾਂ ਨੇ। ਇਹਨਾਂ ਨੂੰ ਛੱਪੜ ਹੀ ਲੱਭਾ ਇਹਨਾਂ ਨੂੰ ਘਰ ਬਾਰ ਬਣਾਉਣ ਵਾਸਤੇ, ਕੀ ਗੱਲ ਇਹਨਾਂ ਦੇ ਕੋਲ ਆਪਣੀ ਹੋਰ ਜਾਇਦਾਦ ਹੈ ਨਹੀਂ ਸੀ? ਇਹ ਕਰਕੇ ਸਾਡੇ ਲੋਕਾਂ ਦੀ ਭੁੱਖ ਜ਼ਿਆਦਾ ਵੱਧ ਗਈ ਆ। ਜਿਹਦੇ ਘਰ ਦੇ ਕੇ ਛੱਪੜ, ਉਹ ਕਹਿੰਦਾ ਵੀ ਮੈਂ ਹੀ ਮਾਲਕ ਆ ਸਾਰੇ ਦਾ ਸਾਰਾ, ਮੈਂ ਵੱਲਾਂ। ਦੂਜੀ ਗੱਲ, ਪੁਲਿਸ ਪ੍ਰਸ਼ਾਸਨ ਦੀ ਮੰਗ ਕੀਤੀ ਆ, ਐਸਐਸਪੀ ਸਾਹਿਬ, ਡੀਸੀ ਸਾਹਿਬ ਦੇ ਆਰਡਰ ਨੇ, ਅਜੇ ਤੱਕ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ। ਸਾਰਾ ਪਿੰਡ ਤੁਸੀਂ ਵੀਡੀਓ ਬਣਾ ਕੇ ਦੱਸ ਦਿੱਤਾ ਵੀ ਇੱਥੇ ਖੜਾ। ਮਾਨ ਸਾਹਿਬ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਇਹ ਚੀਜ਼ ਦੇ ਉੱਤੇ ਕਿਉਂ ਨਹੀਂ ਸਖਤ ਹੋ ਰਹੇ ਵੀ ਇਹ ਮਹਿਕਮਾ ਤੁਹਾਡਾ ਕਿਉਂ ਨਹੀਂ ਪਹੁੰਚਿਆ? ਇਹਨਾਂ ਨੂੰ ਕਿੰਨੇ ਕਿੰਨੇ ਪ੍ਰੈਸ਼ਰ ਪਾਇਆ, ਕਿਉਂ ਨਹੀਂ ਆਇਆ ਤੁਹਾਡਾ ਪੁਲਿਸ ਪ੍ਰਸ਼ਾਸਨ? ਕਿਉਂ ਨਹੀਂ ਆਇਆ ਤੁਹਾਡਾ ਬੀਡੀਓ ਸਾਹਿਬ? ਕਿਉਂ ਨਹੀਂ ਆਇਆ ਤੁਹਾਡਾ ਤਹਿਸੀਲਦਾਰ ਸਾਹਿਬ? ਕੀ ਕਾਰਨ ਹੈ? ਕਿਹਦਾ ਪ੍ਰੈਸ਼ਰ ਇਹਦੇ ਉੱਤੇ? ਇੱਕ ਪਾਸੇ ਸਾਰਾ ਪਿੰਡ, ਇੱਕ ਪਾਸੇ ਪੰਚਾਇਤ ਦਾ ਮਤਾ, ਇੱਕ ਪਾਸੇ 10,000 ਵੋਟ। ਇਹ ਇੱਥੇ ਅੱਧਾ ਪਿੰਡ ਪਾਣੀ ਦੇ ਗਲੀਆਂ ਦੇ ਵਿੱਚ ਪਾਣੀ, ਮੱਛਰ ਆ ਪਿੰਡ ਦੇ ਵਿੱਚ, ਇੰਨਾ ਤੰਗ ਪਰੇਸ਼ਾਨ ਲੋਕ ਹੋ ਰਹੇ ਨੇ, ਨਿਕਾਸੀ ਦਾ ਸਾਧਨ ਹੀ ਕੋਈ ਨਹੀਂ ਰਹਿ ਗਿਆ ਤਿੱਬੜ ਦੇ ਵਿੱਚ।